Punjab News Television ਦੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਰਾਜ ਚਹਿਲ। ਖਾਸ ਪ੍ਰੋਗਰਾਮ ਅਹਿਮ ਮੁੱਦਾ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਅੱਜ ਸਾਡੇ ਨਾਲ ਹਾਜ਼ਰ ਰਹਿਣਗੇ ਸੀਨੀਅਰ ਜਰਨਲਿਸਟ, ਉੱਘੇ ਵਿਸ਼ਲੇਸ਼ਕ ਗੁਰਮੀਤ ਪਲਾਹੀ ਜੀ। ਪਲਾਹੀ ਸਾਹਿਬ, ਸਵਾਗਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ ਪਲਾਹੀ ਸਾਹਿਬ, ਅੱਜ ਕਈ ਦਿਨਾਂ ਬਾਅਦ ਸਾਂਝ ਪੈ ਰਹੀ ਹੈ, ਕਈ ਮੁੱਦੇ ਖੜੇ ਹੋ ਚੁੱਕੇ ਨੇ। ਪਹਿਲਾਂ ਆਪਾਂ ਗੱਲ ਕਰਨੀ ਹੈ ਜੋ ਅਮਰੀਕਾ ਤੋਂ ਭਾਰਤ ਵੱਲ DEPORT ਨੂੰ ਲੈ ਕੇ ਮਸਲਾ ਚੱਲ ਰਿਹਾ। ਲਗਾਤਾਰ ਜਹਾਜ਼ ਭਾਰਤ ਦੇ ਵਿੱਚ ਉਤਰ ਰਹੇ ਨੇ, ਉਹ ਵੀ ਖਾਸ ਤੌਰ ਤੇ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ, ਜਿੱਥੋਂ ਭਾਵੇਂ ਸਿੱਧੀਆਂ ਉਡਾਨਾਂ ਤਾਂ ਨਹੀਂ ਜਾਂਦੀਆਂ, ਪਰ ਵਾਪਸੀ ਲਈ ਇਹ ਰਾਹ ਜ਼ਰੂਰ ਚੁਣਿਆ ਗਿਆ। ਕੀ ਲੱਗਦਾ ਹੈ, ਅਜਿਹਾ ਕਦਮ ਕਿਉਂ ਚੁੱਕਿਆ ਗਿਆ, ਉਹ ਵੀ ਖਾਸ ਤੌਰ ਤੇ ਪੰਜਾਬ ਵੱਲ ਹੀ ਕਿਉਂ ਜਹਾਜ਼ ਤੋਰੇ ਜਾ ਰਹੇ ਨੇ?
ਸੁਖਰਾਜ ਜੀ, ਗੱਲ ਇਵੇਂ ਹੈ ਕਿ ਲਗਭਗ ਅਠਾਰਾਂ ਹਜ਼ਾਰ ਤੋਂ ਵੀ ਵੱਧ ਜਿਹੜੇ ਪ੍ਰਵਾਸੀ ਗੈਰ ਕਾਨੂੰਨੀ ਭਾਰਤੀ ਨੇ ਅਮਰੀਕਾ ਦੇ ਵਿੱਚ, ਉਹਨਾਂ ਦੀ ਸ਼ਨਾਖਤ ਹਾਲ ਦੀ ਘੜੀ ਟਰੰਪ ਦੇ ਆਉਣ ਤੋਂ ਬਾਅਦ ਕੀਤੀ ਗਈ ਹੈ। ਇਹ ਆਪਣੇ ਆਪ ਦੇ ਵਿੱਚ ਟਰੰਪ ਸਰਕਾਰ ਵੱਲੋਂ ਆਪਣੇ ਵੱਲੋਂ ਕੀਤੇ ਚੋਣ ਵਾਅਦੇ ਦੇ ਅਨੁਸਾਰ ਹੈ, ਜਿਨ੍ਹਾਂ ਨੇ ਇਹ ਫੈਸਲਾ ਕੀਤਾ ਸੀ ਕਿ ਜੇ ਅਸੀਂ ਪਾਵਰ ਵਿੱਚ ਆਵਾਂਗੇ ਤੇ ਅਸੀਂ ਪ੍ਰਵਾਸੀ ਜਿਹੜੇ ਲੋਕ ਨੇ ਉਹਨਾਂ ਨੂੰ ਆਪਣੇ ਦੇਸ਼ ਦੇ ਵਿੱਚੋਂ ਬਾਹਰ ਕੱਢਾਂਗੇ, ਖਾਸ ਤੌਰ ਤੇ ਉਹਨਾਂ ਨੂੰ ਜਿਹੜੇ ਡੋਂਕੀ ਰਾਹੀਂ ਜਾਂ ਕਿਸੇ ਹੋਰ ਨਜਾਇਜ਼ ਕਾਰਨਾਂ ਕਰਕੇ ਅਮਰੀਕਾ ਦੇ ਵਿੱਚ ਪਹੁੰਚੇ ਹੋਏ ਨੇ। ਤੁਸੀਂ ਜਾਣਦੇ ਹੋ ਕਿ ਡੋਂਕੀ ਰਾਹੀਂ ਚਾਲੀ ਪੰਜਾਹ ਲੱਖ ਤੋਂ ਵੀ ਵੱਧ ਪੈਸੇ ਦੇ ਕੇ ਜਿਹੜੇ ਲੋਕ ਨੇ ਉਹ ਪੰਜਾਬ, ਹਰਿਆਣਾ, ਗੁਜਰਾਤ ਤੇ ਕਈ ਹੋਰ ਥਾਵਾਂ ਤੋਂ, ਹੋਰ ਰਾਜਾਂ ਤੋਂ ਵਿਦੇਸ਼ ਪਹੁੰਚਦੇ ਨੇ, ਖਾਸ ਤੌਰ ਤੇ ਅਮਰੀਕਾ ਦੇ ਵਿੱਚ, ਕਿਉਂਕਿ ਅਮਰੀਕਾ ਦੇ ਵਿੱਚ ਮੈਕਸੀਕੋ ਦਾ ਬਾਰਡਰ ਜਿਹੜਾ ਹੈ ਉਹ ਇਸ ਕਿਸਮ ਦਾ ਹੈ ਜਿੱਥੋਂ ਡੋਂਕੀ ਲਾ ਕੇ ਅਮਰੀਕਾ ਦੇ ਵਿੱਚ ਜਾਇਆ ਜਾ ਸਕਦਾ। ਇੱਕ ਅਨੁਮਾਨ ਹੈ ਕਿ ਕੋਈ ਸਵਾ ਸੱਤ ਲੱਖ ਲੋਕ ਜਿਹੜੇ ਨੇ ਪਿਛਲੇ ਸਮੇਂ ਦੇ ਵਿੱਚ, ਜਾਣੀ ਥੋੜੇ ਸਮੇਂ ਦੇ ਵਿੱਚ, ਇੱਕ ਦੋ ਸਾਲਾਂ ਦੇ ਵਿੱਚ ਵੱਖੋ ਵੱਖਰੀਆਂ ਸਰਹੱਦਾਂ ਰਾਹੀਂ ਅਮਰੀਕਾ ਵਿੱਚ ਡੋਂਕੀ ਰਾਹੀਂ ਜਾਂ ਹੋਰ ਸਾਧਨਾਂ ਰਾਹੀਂ ਗੈਰ ਕਾਨੂੰਨੀ ਤੌਰ ਤੇ ਉੱਥੇ ਪਹੁੰਚੇ ਨੇ। ਤੋ ਜਿਸ ਕਿਸਮ ਦਾ ਸਖਤੀ ਟਰੰਪ ਸਰਕਾਰ ਨੇ ਇਸ ਮਾਮਲੇ ਤੇ ਕੀਤੀ ਹੈ, ਉਹ ਆਪਣੇ ਆਪ ਦੇ ਵਿੱਚ ਉਸ ਦੇਸ਼ ਦੇ ਵਿੱਚ ਜਿਹੜੇ ਲੋਕ ਵਸਦੇ ਨੇ ਔਰ ਜਿਨ੍ਹਾਂ ਨੇ ਵੋਟਾਂ ਟਰੰਪ ਸਰਕਾਰ ਨੂੰ ਦਿੱਤੀਆਂ ਨੇ ਔਰ ਜਿਨ੍ਹਾਂ ਨੇ ਲੋਕਾਂ ਨੂੰ ਇਹ ਵਿਸ਼ਵਾਸ ਦਵਾਇਆ ਸੀ ਕਿ ਮੈਂ ਅਮਰੀਕਾ ਨੂੰ ਅਮਰੀਕਾ, ਯਾਨੀ ਰਾਸ਼ਟਰੀਅਤਾ ਦਾ ਜਿਹੜਾ ਨਾਅਰਾ ਸੀ ਉਸ ਨੇ ਉੱਥੇ ਦਿੱਤਾ ਸੀ। ਜਿਵੇਂ ਭਾਰਤ ਦੇ ਵਿੱਚ ਹਿੰਦੀ ਹਿੰਦੂ ਹਿੰਦੁਸਤਾਨ ਦਾ ਨਾਅਰਾ ਮੋਦੀ ਦੇ ਕੇ ਕਾਮਯਾਬ ਹੋਏ ਨੇ ਤੇ ਪਿਛਲੇ ਦਸ ਬਾਰਾਂ ਸਾਲਾਂ ਤੋਂ ਪੰਜਾਬ ਦੇ ਹਿੰਦੁਸਤਾਨ ਦੇ ਉੱਤੇ ਰਾਜ ਕਰ ਰਹੇ ਨੇ। ਤੋ ਟਰੰਪ ਜਿਹੜਾ ਪਿਛਲੀ ਟਰਮ ਦੇ ਵਿੱਚ ਹਾਰ ਗਿਆ ਸੀ, ਉਸ ਨੇ ਮੁੜ ਕੇ ਫੇਰ ਉਹੀ ਰਾਹ ਫੜਿਆ ਹੈ ਜਿਹੜਾ ਮੋਦੀ ਨੇ ਅਖਤਿਆਰ ਕਰਕੇ ਭਾਰਤ ਵਰਗੀ ਵੱਡਾ ਲੋਕਤੰਤਰ ਹੈ ਉਸ ਦੇ ਉੱਤੇ ਆਪਣਾ ਕਬਜ਼ਾ ਕੀਤਾ। ਸੋ ਟਰੰਪ ਨੇ ਆਪਣੇ ਲੋਕਾਂ ਨਾਲ ਕੀਤੇ ਵਾਅਦੇ ਅਨੁਸਾਰ ਬੜੀ ਵੱਡੀ ਪੱਧਰ ਤੇ ਉੱਥੋਂ ਲੋਕਾਂ ਨੂੰ ਫੜਿਆ। ਅਠਾਰਾਂ ਹਜ਼ਾਰ ਲੋਕ ਨੇ ਜਿਨ੍ਹਾਂ ਦੇ ਪੈਰਾਂ ਦੇ ਵਿੱਚ ਇੱਕ ਸਿਸਟਮ ਲਗਾ ਦਿੱਤਾ ਗਿਆ ਫੜੇ ਹੋਇਆਂ ਨੂੰ, ਜਿਨ੍ਹਾਂ ਦੇ ਵਿੱਚੋਂ ਭਾਵੇਂ ਕੁਝ ਇੱਕ ਇਹੋ ਜਿਹੇ ਵੀ ਨੇ ਜਿਹੜੇ ਕੁਝ ਸਮਾਂ ਪਹਿਲਾਂ ਉੱਥੇ ਗਏ ਨੇ, ਜਿਨ੍ਹਾਂ ਨੇ ਉੱਥੇ ਆਪਣੇ ਕੇਸ ਦਰਜ ਕਰਕੇ ਵਕੀਲਾਂ ਦੇ ਰਾਹੀਂ ਆਪਣੀ ਉੱਥੇ ਠਹਿਰ ਪੱਕੀ ਕਰਨ ਦਾ ਯਤਨ ਕੀਤਾ। ਉਹਨਾਂ ਦੇ ਪੈਰਾਂ ਵਿੱਚ ਇਦਾਂ ਦਾ ਸਿਸਟਮ ਲਗਾ ਦਿੱਤਾ ਗਿਆ ਜਿਹਦੇ ਨਾਲ ਇਹ ਸ਼ਨਾਖਤ ਹੁੰਦੀ ਹੈ ਕਿ ਕਿਹੜਾ ਵਿਅਕਤੀ ਕਿੱਥੇ ਹੈ। ਔਰ ਉਸ ਤੋਂ ਬਾਅਦ ਜਿਹੜੇ ਤੇ ਉਹ ਲੋਕ ਨੇ ਜਿਹੜੇ ਬਿਲਕੁਲ ਗੈਰ ਕਾਨੂੰਨੀ ਨੇ, ਫੜ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਧੱਕ ਦਿੱਤਾ ਗਿਆ। ਉੱਥੇ ਬਹੁਤ ਹੀ ਖਾਸ ਕਿਸਮ ਦੀਆਂ ਜੇਲ੍ਹਾਂ ਜਿਹੜੀਆਂ ਬਣੀਆਂ ਹੋਈਆਂ ਨੇ ਔਰ ਕੱਲ੍ਹ ਖਬਰ ਛਪੀ ਸੀ ਕਿ ਉੱਥੇ ਉਹਨਾਂ ਦੇ ਨਾਲ ਖਾਸ ਤੌਰ ਤੇ ਭਾਰਤੀਆਂ ਦੇ ਨਾਲ ਬੜਾ ਦੁਰਵਿਵਹਾਰ ਹੁੰਦਾ ਔਰ ਮਾਈਨਸ ਦਸ ਡਿਗਰੀ ਸੈਂਟੀਗ੍ਰੇਡ ਦੇ ਉੱਤੇ ਜਿਹੜਾ ਉਹ ਜੇਲ੍ਹ ਦਾ ਵਾਤਾਵਰਣ ਹੈ ਉਹਨੂੰ ਰੱਖ ਕੇ ਉਹਨਾਂ ਨੂੰ ਕਸ਼ਟ ਵੀ ਦਿੱਤੇ ਜਾਂਦੇ ਨੇ, ਭੋਜਨ ਵੀ ਉਹਨਾਂ ਨੂੰ ਠੀਕ ਨਹੀਂ ਦਿੱਤਾ ਜਾਂਦਾ। ਔਰ ਅਖੀਰ ਦੇ ਵਿੱਚ ਜਿਵੇਂ ਕਿ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਨੌਜਵਾਨ ਪਹੁੰਚੇ ਨੇ, ਜਿਨ੍ਹਾਂ ਵਿੱਚ ਪੰਜਾਬੀ ਵੀ ਨੇ, ਹਰਿਆਣਵੀ ਵੀ ਨੇ, ਗੁਜਰਾਤ ਵਾਲੇ ਵੀ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਹੱਥਕੜੀਆਂ ਔਰ ਪੈਰਾਂ ਦੇ ਵਿੱਚ ਬੇੜੀਆਂ ਔਰ ਉਹਨਾਂ ਦੀਆਂ ਪਗੜੀਆਂ ਤੱਕ ਜਿਹੜੀਆਂ ਨੇ ਉਤਾਰ ਕੇ ਉਹਨਾਂ ਨੂੰ ਜਿਹੜਾ ਜਹਾਜ਼ ਹੈ, ਜਿਹੜਾ ਜਹਾਜ਼ ਮਿਲਟਰੀ ਦਾ ਜਹਾਜ਼ ਹੈ, ਉਸ ਦੇ ਰਾਹੀਂ ਇੱਥੇ ਲਿਆਂਦਾ ਜਾ ਰਿਹਾ ਔਰ ਇਹਦੇ ਨਾਲ ਬੜੀ ਹਾਹਾਕਾਰ ਮਚੀ ਹੈ। ਸਵਾਲ ਵੀ ਪੈਦਾ ਹੋਏ ਨੇ ਕਿ ਠੀਕ ਹੈ, ਜਿਹੜੇ ਗੈਰ ਕਾਨੂੰਨੀ ਤੌਰ ਤੇ ਫੜੇ ਗਏ ਨੇ, ਮੋਦੀ ਸਰਕਾਰ ਨੇ ਕਿਹਾ ਕਿ ਅਸੀਂ ਜੇ ਉਹਨਾਂ ਦੀ ਸਹੀ ਭਾਰਤੀ ਦੇ ਤੌਰ ਤੇ ਸ਼ਨਾਖਤ ਹੋ ਜਾਂਦੀ ਹੈ ਅਸੀਂ ਉਹਨਾਂ ਨੂੰ ਲਵਾਂਗੇ, ਪਰ ਜਿਸ ਢੰਗ ਦੇ ਨਾਲ ਉਹਨਾਂ ਨੂੰ ਜੰਗੀ ਕੈਦੀਆਂ ਵਾਂਗਰ ਲਿਆਂਦਾ ਜਾ ਰਿਹਾ ਉਹ ਬਹੁਤ ਹੀ ਮਾੜੀ ਘਟਨਾ ਹੈ। ਦੂਜੀ ਗੱਲ ਵੀ ਕੰਬੋਡੀਆ ਦੇ ਵਿੱਚ ਵੀ ਇਸ ਕਿਸਮ ਦਾ ਜਹਾਜ਼ ਜਿਹੜਾ ਹੈ ਉਹ ਲੈ ਕੇ ਜਾਣ ਦਾ ਯਤਨ ਕੀਤਾ ਅਮਰੀਕਾ ਨੇ, ਪਰ ਉਹਨਾਂ ਦੇ ਸਰਕਾਰ ਨੇ ਉੱਥੋਂ ਉਹਨਾਂ ਨੂੰ ਉਤਰਨ ਨਹੀਂ ਦਿੱਤਾ। ਉਹ ਮਿਲਟਰੀ ਜਹਾਜ਼ ਨੂੰ ਵਾਪਸ ਆਉਣਾ ਪਿਆ ਤੇ ਕੰਬੋਡੀਆ ਨੇ ਆਪਣੇ ਅਧਿਕਾਰੀ ਭੇਜ ਕੇ, ਆਪਣਾ ਜਹਾਜ਼ ਭੇਜ ਕੇ ਉਹਨਾਂ ਨੂੰ ਇੱਥੇ ਲਿਆਂਦਾ।
ਅਸਲ ਵਿੱਚ ਕਿਸੇ ਵੀ ਫੌਜੀ ਜਹਾਜ਼ ਦਾ ਕਿਸੇ ਏਅਰਪੋਰਟ ਦੇ ਉੱਤੇ ਉਤਰਨਾ ਉਸ ਦੇਸ਼ ਦੇ ਸੁਰੱਖਿਆ ਦਾ ਜਿਹੜਾ ਸਾਧਨ ਹੈ ਉਸ ਦੇ ਉੱਤੇ ਬੜਾ ਵੱਡਾ ਹਮਲਾ ਹੈ। ਇਹ ਆਪਣੇ ਆਪ ਦੇ ਵਿੱਚ ਬੜੇ ਵੱਡੇ ਸਵਾਲ ਖੜੇ ਕਰਦਾ, ਪਰ ਸਾਡੀ ਸਰਕਾਰ ਇਸ ਮਾਮਲੇ ਤੇ ਚੁੱਪੀ ਧਾਰ ਕੇ ਬੈਠੀ ਹੋਈ ਹੈ, ਬਾਵਜੂਦ ਇਸ ਗੱਲ ਦੇ ਕਿ ਮੋਦੀ ਸਾਹਿਬ ਅਮਰੀਕਾ ਵਿੱਚ ਜਾ ਕੇ ਆਏ ਨੇ। ਅਮਰੀਕਾ ਜਾ ਕੇ ਆਉਣ ਤੋਂ ਬਾਅਦ ਵੀ ਇੱਥੇ ਜਿਹੜੇ ਨੌਜਵਾਨ ਆਏ ਨੇ ਉਹਨਾਂ ਨੂੰ ਹੱਥਕੜੀਆਂ ਦੇ ਨਾਲ ਖਾਸ ਤੌਰ ਤੇ ਅੰਮ੍ਰਿਤਸਰ ਦੇ ਵਿੱਚ ਉਤਾਰਿਆ ਗਿਆ, ਜਦਕਿ ਵੱਡੀ ਗਿਣਤੀ ਜਿਹੜੇ ਲੋਕ ਸੀ ਉਹ ਗੁਜਰਾਤ ਵਾਲੇ ਸੀ। ਇਹਦੇ ਵਿੱਚ ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬੜੇ ਵੱਡੇ ਸਵਾਲ ਉਠਾਏ ਨੇ ਭਗਵੰਤ ਮਾਨ ਨੇ, ਔਰ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰਨ ਦਾ ਇਹ ਬੜਾ ਕੋਝੀ ਕਿਸਮ ਦਾ ਯਤਨ ਹੈ, ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਦੇ। ਉਹਨਾਂ ਨੇ ਲਗਾਤਾਰ ਆਪਣੇ ਵੱਲੋਂ ਇਸ ਮਾਮਲੇ ਦੇ ਉੱਤੇ ਵਿਰੋਧ ਪ੍ਰਗਟ ਕੀਤਾ ਹੈ। ਇਹ ਬੜਾ ਅੱਛਾ ਕਾਰਨ ਗੱਲ ਹੈ ਕਿ ਇੱਕ ਇਹੋ ਜਿਹਾ ਨੇਤਾ ਜਿਹੜਾ ਜਿਹਨੂੰ ਪਿਛਲੇ ਸਮੇਂ ਦੇ ਵਿੱਚ ਦੋ ਤਿੰਨ ਸਾਲਾਂ ਦੇ ਵਿੱਚ ਬੜੇ ਮਖੌਲ ਦੇ ਨਾਲ ਮਜ਼ਾਹੀਆ ਕਿਸਮ ਦਾ ਨੇਤੇ ਨੇਤਾ ਵਜੋਂ ਉਹਦੀ ਦਿੱਖ ਬਣਾਈ ਜਾ ਰਹੀ ਹੈ, ਇਸ ਵੇਲੇ ਉਹ ਪੰਜਾਬੀ ਲੋਕਾਂ ਦੇ ਹੱਕਾਂ ਦੀ ਤਰਜਮਾਨੀ ਲਈ ਉਹਨਾਂ ਦੀਆਂ ਜੋ ਭਾਵਨਾਵਾਂ ਨੇ ਉਹ ਪ੍ਰਗਟ ਕਰਨ ਲਈ ਲਗਾਤਾਰ ਕੇਂਦਰ ਸਰਕਾਰ ਦੇ ਨਾਲ ਆਪਣਾ ਰੋਸ ਵਿਰੋਧ ਪ੍ਰਗਟ ਕਰ ਰਿਹਾ। ਤੋ ਇਹ ਜਿਵੇਂ ਆਪਾਂ ਜਾਣਦੇ ਹੀ ਹਾਂ ਵੀ ਬਹੁਤ ਸਾਰੇ ਹੋਰ ਮਾਮਲਿਆਂ ਦੇ ਉੱਤੇ, ਜਿੱਦਾਂ ਖਾਸ ਤੌਰ ਤੇ ਨਸ਼ੇ ਦੇ ਮਾਮਲੇ ਉੱਤੇ ਗੁਜਰਾਤ ਤੇ ਹੋਰ ਸੂਬੇ ਜਿਹੜੇ ਨੇ ਉੱਥੇ ਵੱਧ ਨਸ਼ੇ ਨੇ, ਪਰ ਬਦਨਾਮ ਜਿਹੜਾ ਹੈ ਉਹ ਪੰਜਾਬ ਨੂੰ ਕੀਤਾ ਜਾਂਦਾ। ਲੜਕੀਆਂ ਦੇ ਕੁੱਖਾਂ ਵਿੱਚ ਮਾਰਨ ਦੀ ਗੱਲ ਜਿਹੜੀ ਹੈ ਉਹ ਵੀ ਪੰਜਾਬ ਵਿੱਚ ਨਾਲੋਂ ਵੀ ਵੱਧ ਹਰਿਆਣਾ ਤੇ ਹੋਰ ਸੂਬਿਆਂ ਵਿੱਚ ਵੀ ਹੈ, ਪਰ ਪੰਜਾਬੀਆਂ ਨੂੰ ਇਸ ਗੱਲ ਲਈ ਬਦਨਾਮ ਕੀਤਾ ਜਾਂਦਾ। ਤੇ ਹੁਣ ਪੰਜਾਬੀਆਂ ਨੂੰ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਤੌਰ ਤੇ ਬਦਨਾਮ ਕਰਨ ਦਾ ਯਤਨ ਹੋ ਰਿਹਾ, ਜਦ ਕਿ ਹਰਿਆਣਾ ਵੀ ਲਗਭਗ ਓਨਾ ਹੀ ਹੁਣ ਅਮਰੀਕਾ ਵਿੱਚ ਜਾਂਦਾ, ਗੁਜਰਾਤ ਸਾਡੇ ਨਾਲੋਂ ਵੀ ਵੱਧ ਜਾਂਦਾ, ਪਰ ਉਹਨਾਂ ਦੇ ਬਾਰੇ ਨਾ ਕੋਈ ਚਰਚਾ ਹੋ ਰਹੀ ਹੈ ਔਰ ਨਾ ਹੀ ਜਿਹੜੇ ਇਹ ਲੋਕ ਨੇ ਜਿਹੜੇ ਵਾਪਸ ਲਿਆਂਦੇ ਜਾ ਰਹੇ ਨੇ ਉਹਨਾਂ ਨੂੰ ਦਿੱਲੀ ਏਅਰਪੋਰਟ ਤੇ ਜਾਂ ਗੁਜਰਾਤ ਦੇ ਕਿਸੇ ਏਅਰਪੋਰਟ ਤੇ ਲਿਜਾ ਕੇ ਮੁੜ ਕੇ ਫੇਰ ਇੱਥੇ ਲਿਆਂਦਾ ਜਾਵੇ, ਨਾ ਇਸ ਇਹ ਗੱਲ ਕੀਤੀ ਜਾ ਰਹੀ ਹੈ। ਸੋ ਪੰਜਾਬ ਦੇ ਲੋਕਾਂ ਦੇ ਮਨ ਦਾ ਜੋ ਦਰਦ ਹੈ ਉਸ ਨੂੰ ਕੋਈ ਸਮਝਣ ਦਾ ਯਤਨ ਨਹੀਂ ਕਰ ਰਿਹਾ।
ਜੀ ਜੀ
ਦੇਖੋ, ਪੰਜਾਬ ਦਾ ਨੌਜਵਾਨ ਮਜਬੂਰੀ ਬਸ ਪ੍ਰਵਾਸ ਉਡਾਉਂਦਾ ਹੈ, ਉਜਾੜੇ ਦੇ ਵਿੱਚ ਪੈਂਦਾ ਹੈ। ਬਹੁਤ ਸਾਰੇ ਮਾਪਿਆਂ ਦੇ ਨਾਲ ਉਹਨਾਂ ਦੇ ਜਿਹੜੇ ਦਾਦਾ ਦਾਦੀ ਜਾਂ ਹੋਰ ਲੋਕ ਨੇ, ਉਹਨਾਂ ਦੇ ਨਾਲ ਗੱਲਾਂ ਜਦੋਂ ਕੀਤੀਆਂ ਜਾਂਦੀਆਂ ਨੇ ਤੇ ਉਹਨਾਂ ਦਾ ਦਰਦ ਛਲਕਦਾ ਹੈ ਕਿ ਕਿਵੇਂ ਇੱਕ ਇੱਕ ਦੋ ਦੋ ਖੇਤ ਵੇਚ ਕੇ ਨੌਜਵਾਨ ਜਿਹੜੇ ਨੇ ਪ੍ਰਵਾਸ ਦੇ ਰਾਹ ਤੇ ਪਏ। ਬਿਨਾਂ ਸ਼ੱਕ ਸੁਖਰਾਜ ਜੀ, ਪ੍ਰਵਾਸ ਇੱਕ ਬੜਾ ਕੁਦਰਤੀ ਵਰਤਾਰਾ ਹੈ।
ਜੀ
ਲੋਕਾਂ ਨੂੰ ਆਪਣੇ ਰੁਜ਼ਗਾਰ ਦੀ ਖਾਤਰ, ਆਪਣੇ ਚੰਗੇ ਭਵਿੱਖ ਦੀ ਖਾਤਰ ਆਪਣੀ ਮਾਂ ਪੋਏ ਨੂੰ ਛੱਡਣਾ ਪੈਂਦਾ। ਤੁਸੀਂ ਦੇਖਿਆ ਵੀ ਜਿਸ ਵੇਲੇ ਕਰੋਨਾ ਕਾਲ ਸੀ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਸ਼ਹਿਰਾਂ ਤੋਂ ਪਿੰਡਾਂ ਵੱਲ ਪਰਤ ਆਏ, ਜਬਰੀ ਪਰਤ ਆਏ, ਪਰਤਣ ਲਈ ਮਜਬੂਰ ਹੋ ਗਏ। ਤੇ ਹੁਣ ਵੀ ਲੱਖਾਂ ਲੋਕ ਜਿਹੜੇ ਨੇ ਉਹ ਮਜਬੂਰ ਕਰ ਦਿੱਤੇ ਗਏ ਨੇ ਆਪਣੇ ਦੇਸ਼ਾਂ ਵਿੱਚ ਪਰਤਣ ਲਈ। ਹਾਲਾਂਕਿ ਦੇਖੋ, I T ਦਾ ਯੁੱਗ ਹੈ, ਬੜਾ ਵੱਡਾ ਲੋਕਾਂ ਦਾ, ਮਨੁੱਖਾਂ ਦੇ ਵਿੱਚ ਇਸ ਗੱਲ ਦਾ ਸਕੋਪ ਔਰ ਇਸ ਕਰ ਦੀ ਵਿਚਾਰਧਾਰਾ ਪਲਪ ਰਹੀ ਹੈ ਕਿ ਅੰਤਰਰਾਸ਼ਟਰੀ ਨਾਗਰਿਕਤਾ ਜਿਹੜੀ ਹੈ ਹਰੇਕ ਵਿਅਕਤੀ ਨੂੰ ਮਿਲਣੀ ਚਾਹੀਦੀ ਹੈ। ਜਿਹੜਾ ਮਰਜ਼ੀ ਵਿਅਕਤੀ ਜਿੱਥੇ ਮਰਜ਼ੀ ਜਾਵੇ, ਰੁਜ਼ਗਾਰ ਕਰੇ, ਚੰਗਾ ਰਹੇ, ਉੱਥੋਂ ਦੇ ਸਾਧਨਾਂ ਨੂੰ ਮਾਣੇ, ਉੱਥੇ ਸਿੱਖਿਆ ਪ੍ਰਾਪਤ ਕਰੇ, ਕਲਚਰ ਹੈ ਜਿਹੜੇ ਨੇ ਇੱਕ ਦੂਜੇ ਨਾਲ ਰਲਗੱਡ ਹੋਣ ਤੇ ਅੰਤਰਰਾਸ਼ਟਰੀ ਨਾਗਰਿਕਤਾ ਜਿਹੜੀ ਹੈ ਹਰੇਕ ਵਿਅਕਤੀ ਨੂੰ ਮਿਲੇ।
ਜੀ ਬਿਲਕੁਲ।
ਪਰ ਜਿਵੇਂ ਕਿ ਭਾਰਤ ਵਿੱਚ ਵੀ ਔਰ ਹੁਣ ਅਮਰੀਕਾ ਦੇ ਵਿੱਚ ਵੀ ਇਹ ਜਿਹੜੀਆਂ ਸਾਮਰਾਜੀ ਸ਼ਕਤੀਆਂ ਨੇ ਉਹ ਰਾਸ਼ਟਰੀਅਤਾ ਦਾ ਨਾਅਰਾ ਲਾ ਕੇ ਲੋਕਾਂ ਨੂੰ ਵੰਡ ਰਹੀਆਂ ਨੇ, ਸੀਮਿਤ ਥਾਵਾਂ ਦੇ ਉੱਤੇ ਉਹਨਾਂ ਨੂੰ ਰੱਖਣ ਦਾ ਯਤਨ ਕਰ ਰਹੀਆਂ ਨੇ। ਉਹ ਇੱਕ ਬਹੁਤ ਵੱਡਾ ਮਨੁੱਖਤਾ ਦੇ ਉੱਤੇ ਕਲੰਕ ਸਾਬਤ ਹੋ ਰਿਹਾ ਔਰ ਬਹੁਤ ਸਾਰੇ ਲੋਕਾਂ ਦੇ ਉੱਤੇ ਮੈਂ ਸਮਝਦਾ ਵੀ ਅਤਿਅੰਤ ਦੁਖਦਾਇਕ ਵਰਤਾਰਾ ਜਿਹੜਾ ਹੈ ਇਹਨਾਂ ਦਿਨਾਂ ਦੇ ਵਿੱਚ ਵਾਪਰ ਰਿਹਾ ਔਰ ਲੋਕ ਇਸ ਗੱਲ ਤੋਂ ਬੁਰੀ ਤਰ੍ਹਾਂ ਪਰੇਸ਼ਾਨ ਹੋ ਰਹੇ ਨੇ।
ਜੀ ਬਿਲਕੁਲ। ਤੁਸੀਂ ਦੱਸਿਆ ਕਿ ਡੌਂਕੀ ਲਾ ਕੇ ਜਾ ਰਹੇ ਨੇ, ਰੋਜੀ ਰੋਟੀ ਵਾਸਤੇ ਵੀ ਜਾ ਰਹੇ ਨੇ, ਪੰਜਾਹ ਪੰਜਾਹ ਲੱਖ ਰੁਪਏ ਵੀ ਲਾ ਰਹੇ ਨੇ। ਇਸ ਸਾਰੇ ਵਰਤਾਰੇ ਦੇ ਵਿੱਚ ਇੱਕ ਗੱਲ ਇਹ ਵੀ ਆਉਂਦੀ ਹੈ ਕਿ ਜਿਹੜੇ ਏਜੰਟ ਨੇ ਉਹ ਇੱਥੋਂ ਭੇਜ ਰਹੇ ਨੇ, ਉਹਨਾਂ ਦੇ ਅੱਗੇ ਵੀ ਏਜੰਟ ਰੱਖੇ ਹੋਏ ਜਿਹੜੇ ਜਿਹੜੇ ਲੋਕਾਂ ਨੂੰ ਇਕੱਠੇ ਕਰਦੇ ਨੇ ਜਾਂ ਲੋਕਾਂ ਨੂੰ ਕਹਿੰਦੇ ਕਿ ਤੁਹਾਨੂੰ ਬਾਹਰ ਭੇਜਦੇ ਆ, ਡੌਂਕੀ ਲਾਵਾਂਗੇ, ਬੜੀ ਆਸਾਨੀ ਨਾਲ ਪਹੁੰਚ ਜਾਵਾਂਗੇ। ਉਹ ਏਜੰਟਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੋ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਬਿਲਕੁਲ, ਗੱਲ ਇਹ ਆ ਵੀ ਜਿਸ ਢੰਗ ਦੇ ਨਾਲ, ਜੇ ਸਹੀ ਸਾਧਨਾਂ ਦੇ ਨਾਲ ਕੋਈ ਪੜ੍ਹਨ ਲਈ ਜਾਂਦਾ, ਕੋਈ ਵਰਕ ਪਰਮਿਟ ਤੇ ਜਾਂਦਾ, ਕੋਈ ਪੱਕੀ ਇਮੀਗ੍ਰੇਸ਼ਨ ਦੇ ਵਿੱਚ ਲੈ ਕੇ ਇੱਥੋਂ ਜਾਂਦਾ ਤੇ ਪ੍ਰਵਾਸ ਦੇ ਰਸਤੇ ਤੇ ਪੈਣਾ ਵੈਸੇ ਹੀ ਤਾਂ ਔਖਾ ਆ, ਪਰ ਫੇਰ ਵੀ ਜੇ ਉਹ ਜਾਂਦੇ ਨੇ ਤੇ ਆਪਣੇ ਚੰਗੇ ਭਵਿੱਖ ਲਈ ਜਾਂਦੇ ਨੇ। ਦੇਖੋ, ਇਸ ਹਾਲਤ ਦੇ ਵਿੱਚ ਜਿਹੜੇ ਏਜੰਟ ਨੇ ਉਹਨਾਂ ਦੀ ਭੂਮਿਕਾ ਬੜੀ ਭੈੜੀ ਹੈ। ਕੁਝ ਸਮਾਂ ਪਹਿਲਾਂ ਤਾਂ ਜਾਲੀ ਜਾਲੀ ਪਾਸਬੁੱਕਾਂ ਬਣਾ ਕੇ ਪੈਸੇ ਸ਼ੋਅ ਕਰਦੇ ਨੇ, ਏਜੰਟਾਂ ਨੇ ਵਾਧੂ ਪੈਸੇ ਲੈ ਕੇ ਆਈਲਟਸ ਕਰਾਉਣ ਦੀ ਗੱਲ ਕਰ ਦੇਣੀ, ਹੋਰ ਜਿਹੜੇ ਭੈੜੇ ਸਾਧਨ ਨੇ ਉਹ ਵਰਤ ਲੈਣੇ, ਫਿਰ ਲੜਕੀਆਂ ਲੜਕਿਆਂ ਦੀ ਸ਼ਾਦੀ ਲੜਕੀਆਂ ਦੀ ਸ਼ਾਦੀ ਕਰਵਾ ਕੇ ਉਹਨਾਂ ਦੇ ਕਾਗਜ਼ ਤਿਆਰ ਕਰਕੇ ਜਾਲੀ ਉਹਨਾਂ ਨੂੰ ਉੱਥੇ ਭੇਜ ਦੇਣਾ, ਜਦ ਕਿ ਅਸਲ ਵਿਆਹ ਜਿਹੜਾ ਹੈ ਉੱਥੇ ਹੋਇਆ ਹੀ ਨਹੀਂ ਹੁੰਦਾ। ਇਹ ਸਾਰਾ ਵਰਤਾਰਾ ਜਿਹੜਾ ਹੈ ਇਹ ਇਹ ਏਜੰਟਾਂ ਵੱਲੋਂ ਜਿਹੜੀਆਂ ਅੰਦਰਲੀਆਂ ਕੁੰਤਰਾਂ ਨੇ ਉਹਨਾਂ ਦੇ ਰਾਹੀਂ ਕੀਤਾ ਜਾ ਰਿਹਾ। ਤੋ ਸਰਕਾਰ ਇਸ ਗੱਲ ਪ੍ਰਤੀ ਜਵਾਬਦੇਹੀ ਨਹੀਂ ਲੈਂਦੀ। ਹੁਣ ਉਹਨਾਂ ਨੇ ਆਈਲੈਟ ਸੈਂਟਰ ਵੀ ਬੰਦ ਕਰਨ ਦੀ ਗੱਲ ਕਰਨੀ ਸ਼ੁਰੂ ਕਰਤੀ, ਏਜੰਟਾਂ ਦੇ ਉੱਤੇ ਕੇਸ ਦਰਜ ਕਰਨੇ ਵੀ ਸ਼ੁਰੂ ਕਰ ਦਿੱਤੇ। ਪਰ ਜਦੋਂ ਉਹ ਗੈਰ ਕਾਨੂੰਨੀ ਕਾਰਵਾਈਆਂ ਕਰਦੇ ਨੇ ਉਸ ਵੇਲੇ ਸਾਡੀ ਸਰਕਾਰ ਚੁੱਪ ਕਰਕੇ ਕਿਉਂ ਬਹਿੰਦੀ ਹੈ? ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਹਰਿਆਣੇ ਦੀ ਸਰਕਾਰ ਹੈ, ਭਾਰਤ ਦੀ ਸਰਕਾਰ ਹੈ, ਗੁਜਰਾਤ ਦੀ ਸਰਕਾਰ ਹੈ, ਇਹਨਾਂ ਸਾਰਿਆਂ ਦੀ ਜਵਾਬਦੇਹੀ ਇਸ ਗੱਲ ਦੀ ਬਣਦੀ ਆ ਕਿ ਜਿਸ ਵੇਲੇ ਗੈਰ ਕਾਨੂੰਨੀ ਕੋਈ ਵੀ ਕਾਰਵਾਈ ਹੁੰਦੀ ਆ ਉਸ ਨੂੰ ਰੋਕਣ ਦਾ ਯਤਨ ਕਿਉਂ ਨਹੀਂ ਹੁੰਦਾ। ਹੁਣ ਵੀ ਇਸ ਗੱਲ ਦੀ ਲੋੜ ਆ ਕਿ ਜਿਹੜੇ ਘਰ ਉੱਜੜ ਗਏ ਨੇ, ਜਿਹੜੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਏਜੰਟ ਬਾਹਰ ਲੈ ਗਏ ਨੇ, ਆਪਣੇ ਘਰ ਉਹਨਾਂ ਨੇ ਭਰ ਲਏ ਨੇ, ਬਿਲਕੁਲ ਉਵੇਂ ਹੀ ਜਿਵੇਂ ਨਸ਼ਿਆਂ ਦੇ ਸੁਦਾਗਰਾਂ ਨੇ ਆਪਣੇ ਘਰ ਮੋਟੇ ਕਰ ਲਏ ਨੇ ਤੇ ਲੋਕਾਂ ਦੇ ਘਰ ਤਬਾਹ ਕਰ ਦਿੱਤੇ ਨੇ, ਬਿਲਕੁਲ ਉਸੇ ਕਿਸਮ ਦਾ ਵਰਤਾਰਾ ਜਿਹੜਾ ਹੈ, ਜਿਵੇਂ ਉਹ ਏਜੰਟ ਵੱਡੇ ਵੱਡੇ ਨਸ਼ਿਆਂ ਦੇ ਸੁਦਾਗਰ ਕਰਦੇ ਨੇ, ਇਸੇ ਤਰ੍ਹਾਂ ਇਹ ਏਜੰਟ ਜਿਹੜੇ ਨੇ ਉਹ ਵੀ ਲੋਕਾਂ ਨੂੰ ਪੁੱਠੇ ਰਾਹ ਪਾ ਕੇ ਗਲਤ ਰਸਤੇ ਤੇ ਲਿਜਾ ਕੇ ਉਹਨਾਂ ਦੇ ਘਰ ਉਜਾੜ ਰਹੇ ਨੇ। ਤੇ ਇਹਨਾਂ ਦੇ ਖਿਲਾਫ ਮੈਂ ਸਮਝਦਾ ਕਿ ਹਰ ਪਲੇਟਫਾਰਮ ਤੇ ਆਵਾਜ਼ ਉੱਠਣੀ ਚਾਹੀਦੀ ਹੈ ਕਿ ਜਿਵੇਂ ਨਸ਼ਿਆਂ ਦੇ ਸੁਦਾਗਰਾਂ ਨੂੰ ਫੜਨ ਲਈ ਮੁਹਿੰਮ ਚਲਾਈ ਜਾ ਰਹੀ ਹੈ, ਇਹਨਾਂ ਏਜੰਟਾਂ ਨੂੰ ਫੜਨ ਲਈ ਵੀ ਮੁਹਿੰਮ ਚਲਾਈ ਜਾਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਉਜਾੜੇ ਨਾ ਪੈਣ।